Waheguru ji ਕਾ Khalsa, waheguru ਜੀ ਕੀ ਫਤਿਹ।
ਪੀਪਾ ਕਾਇਓ ਦੇਵਾ ਕਾਇਓ ਦੇਵਲ ਕਾਇਓ ਜੰਗਮ ਜਾਤੀ। ਧੰਨ ਧੰਨ ਭਗਤ ਪੀਪਾ ਜੀ। ਇੱਕ ਵਾਰ ਕੁਝ ਸਤਸੰਗੀ ਜਨ ਭਗਤ ਪੀਪਾ ਜੀ ਨੂੰ ਆ ਕੇ ਕਹਿਣ ਲੱਗੇ ਕਿ ਹੋਰਨਾਂ ਭਗਤਾਂ ਨੇ ਵੀ ਆਰਤੀ ਕੀਤੀ ਹੈ, ਪਰ ਤੁਸੀਂ ਆਰਤੀ ਕਿਉਂ ਨਹੀਂ ਕੀਤੀ? ਤਾਂ ਸੁਣ ਕੇ ਭਗਤ ਜੀ ਨੇ ਆਰਤੀ ਦੇ ਭਾਵ ਵਾਲਾ ਸ਼ਬਦ ਉਚਾਰਨ ਕਰਦਿਆਂ ਉੱਤਰ ਦਿੱਤਾ, ਹੇ ਭਾਈ, ਕਾਇਓ ਕਿਸ ਵਾਸਤੇ ਦੇਵਾ ਦੇਵਤਿਆਂ ਦੀ ਪੂਜਾ ਕਰਨੀ ਹੈ? ਕਾਇਓ ਦੇਵਾ ਕਾਇਓ ਦੇਵਲ, ਦੇਵਲ ਨਾਮ ਮੰਦਰ ਦਾ ਹੁੰਦਾ ਹੈ। ਕਾਇਓ ਕਿਸ ਵਾਸਤੇ ਮੰਦਰ ਬਣਾਉਣੇ ਹਨ? ਕਿਸ ਵਾਸਤੇ ਕਾਇਓ ਜੰਗਮ ਜਾਤੀ, ਜੰਗਮ ਲੱਤਾਂ ਨੂੰ ਕਹਿੰਦੇ ਹਨ। ਕਹਿੰਦੇ ਲੱਤਾਂ ਦੇ ਨਾਲ ਤੁਰਨ ਫਿਰਨ ਵਾਲੇ ਯਾਤਰੀ ਬਣ ਕੇ ਤੀਰਥਾਂ 'ਤੇ ਜਾਣਾ ਹੈ, ਕਿਸ ਵਾਸਤੇ ਜਾਣਾ ਹੈ? ਕਾਇਓ ਧੂਪ ਦੀਪ ਨਈ ਬੇਦਾ, ਕਾਇਓ ਪੂਜੋ ਪਾਤੀ। ਕਿਸ ਵਾਸਤੇ ਧੂਪ ਧਖਾਉਣੀ ਹੈ, ਦੀਵੇ ਜਗਾਉਣੇ ਹਨ? ਕਿਸ ਵਾਸਤੇ ਨਈ ਬੇਦਾ ਮੂਰਤੀਆਂ ਨੂੰ ਮਿੱਠੇ ਭੋਜਨ ਬਣਾ ਕੇ ਅਰਪਣੇ ਹਨ? ਕਾਇਓ ਕਿਸ ਵਾਸਤੇ ਠਾਕੁਰਾਂ ਦੀਆਂ ਮੂਰਤਾਂ ਬਣਾ ਬਣਾ ਕੇ ਪਾਤੀ ਪੱਤਰਾਂ ਦੇ ਨਾਲ ਪੂਜਾ ਕਰਨੀ ਹੈ? ਕਾਇਆ ਬਹੁ ਖੰਡ ਖੋਜਤੇ ਨਵ ਨਿਧ ਪਾਈ। ਇਉਂ ਬਹੁਤ ਖੰਡਾਂ ਭਾਵ ਨੌ ਖੰਡਾਂ ਸੱਤ ਦੀਪਾਂ ਦੇ ਤਾਈਂ ਖੋਜ ਕੇ ਨੌ ਨਿਧੀਆਂ ਦੇ ਦੇਣ ਵਾਲੀ ਮਨੁੱਖਾ ਦੇਹੀ ਪ੍ਰਾਪਤ ਕੀਤੀ ਹੋਈ ਹੈ। ਨਾ ਕਛ ਆਇਬੋ ਨਾ ਕਛ ਜਾਇਬੋ RAM ਕੀ ਦੁਹਾਈ ਰਹਾਉ। ਹੇ ਭਾਈ, ਜਦੋਂ ਆਪਾ ਭਾਵ ਮਿਟ ਕੇ ਬ੍ਰਹਮ ਗਿਆਨ ਹੋ ਜਾਵੇ, ਉਦੋਂ ਨਾ ਤਾਂ ਕੁਝ ਭਾਵ ਕੋਈ ਜਨਮ ਧਾਰ ਕੇ ਆਇਬੋ ਆਉਣ ਵਾਲਾ ਤੇ ਨਾ ਹੀ ਕੁਝ ਜਾਇਬੋ ਕੋਈ ਮਰ ਕੇ ਜਾਣ ਵਾਲਾ ਪ੍ਰਤੀਤ ਹੁੰਦਾ ਹੈ। ਇਹ ਗੱਲ ਅਸੀਂ RAM ਪਰਮੇਸ਼ਰ ਦੀ ਕਹੀ ਹੋਈ ਦੁਹਾਈ ਉੱਚੀ ਪੁਕਾਰ ਕੇ ਕਹਿੰਦੇ ਹਾਂ। ਪਰਮੇਸ਼ਰ ਦੀ ਦੁਹਾਈ ਸੁਗੰਧ ਸਹੁੰ ਖਾ ਕੇ ਕਹਿੰਦੇ ਹਾਂ ਰਹਾਉ। ਬਿਸਰਾਮ ਦੇ ਕੇ ਅੱਗੇ ਭਗਤ ਜੀ ਕਿਰਪਾ ਕਰ ਰਹੇ ਹਨ। ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਜਿਹੜੇ ਬ੍ਰਹਿਮੰਡ ਵਿੱਚ ਪਦਾਰਥ ਵੇਖਦੇ ਹਾਂ, ਉਹ ਇੱਕ ਪਿੰਡੇ ਸਰੀਰ ਵਿੱਚ ਹੀ ਪਾਸ ਰੂਪ ਕਰਕੇ ਰੱਖੇ ਹੋਏ। ਜੋ ਰਚਨਹਾਰ ਪਰਮੇਸ਼ਰ ਸਾਰੇ ਬ੍ਰਹਿਮੰਡਾਂ ਵਿੱਚ ਵਿਆਪਕ ਹੈ, ਉਸ ਦੀ ਪ੍ਰਾਪਤੀ ਕਰਨ ਲਈ ਗਿਆਨ ਰੂਪੀ ਵਸਤੂ ਭਾਵ ਇੱਕ ਮਨੁੱਖਾਂ ਦੇ ਪਿੰਡੇ ਸਰੀਰ ਵਿੱਚ ਬੁੱਧੀ ਦੇ ਅੰਦਰ ਰੱਖੀ ਹੋਈ ਹੈ, ਪਰੰਤੂ ਜੋ ਗੁਰਾਂ ਦੁਆਰਾ ਵਿਚਾਰ ਕਰਕੇ ਖੋਜਦਾ ਹੈ ਉਹ ਹੀ ਗਿਆਨ ਰੂਪੀ ਵਸਤੂ ਨੂੰ ਪ੍ਰਾਪਤ ਕਰ ਲੈਂਦਾ ਹੈ। ਪੀਪਾ ਪ੍ਰਣਵੈ ਪਰਮ ਤਤ ਹੈ, ਸਤਿਗੁਰ ਹੋਏ ਲਖਾਵੈ। ਭਗਤ ਪੀਪਾ ਜੀ ਪ੍ਰਣਵੈ ਬੇਨਤੀ ਪੂਰਵਕ ਕਥਨ ਕਰ ਰਹੇ ਆ ਕਿ ਜੋ ਪਰਮ ਵੱਡਾ ਤਤ ਸਿਧਾਂਤ ਰੂਪ ਪਰਮੇਸ਼ਰ ਹੈ, ਉਹ ਪੂਰਿਆਂ ਸਤਿਗੁਰਾਂ ਦਾ ਲਿਖਾਇਆ ਹੋਇਆ ਲਖਾਵੈ ਕਹੀਏ ਲਿਖਿਆ ਜਾਂਦਾ। ਉਸ ਪਰਮੇਸ਼ਰ ਦਾ ਜਾਣਨਾ ਸਤਿਗੁਰਾਂ ਦੁਆਰਾ ਹੁੰਦਾ ਹੈ। ਧੰਨਾ, ਜਦੋਂ ਭਗਤ ਧੰਨਾ ਜੀ ਨੂੰ ਅੰਤਰਜਾਮੀ ਸਤ ਪਰਮਾਤਮਾ ਨੇ ਦਰਸ਼ਨ ਦਿੱਤੇ ਤਾਂ ਪਰਮੇਸ਼ਰ ਜੀ ਧੰਨੇ ਨੂੰ ਕਹਿਣ ਲੱਗੇ ਕਿ ਧੰਨਿਆ, ਜੋ ਕੁਝ ਮੰਗਣਾ ਹੈ ਮੰਗ ਲੈ। ਤਾਂ ਭਗਤ ਧੰਨਾ ਜੀ ਕਹਿਣ ਲੱਗੇ ਕਿ ਪਰਮੇਸ਼ਰ ਜੀ, ਆਪ ਜੀ ਤੋਂ ਕੀ ਮੰਗਣਾ ਹੈ, ਤੁਹਾਡੇ ਦਰਸ਼ਨਾਂ ਵਿੱਚ ਹੀ ਸਭ ਕੁਝ ਹੈ, ਪਰੰਤੂ ਫੇਰ ਵੀ ਜੇ ਪਰਮੇਸ਼ਰ ਜੀ ਮੈਨੂੰ ਲੋੜ ਪਈ ਤਾਂ ਮੰਗ ਲਵਾਂਗਾ। ਤਾਂ ਅੰਤਰਜਾਮੀ ਜੀ ਕਹਿਣ ਲੱਗੇ ਕਿ ਹੋਰਨਾਂ ਭਗਤਾਂ ਦੀ ਤਰ੍ਹਾਂ ਤੂੰ ਵੀ ਸਾਡੀ ਆਰਤੀ ਕਰ। ਤਾਂ ਧੰਨਾ ਜੱਟ ਆਪਣੇ ਭੋਲੇ ਸੁਭਾਅ ਅਨੁਸਾਰ ਕਹਿਣ ਲੱਗਾ ਕਿ ਪਰਮੇਸ਼ਰ ਜੀ, ਐਨੇ ਭਗਤਾਂ ਪਾਸੋਂ ਆਰਤੀ ਕਰਵਾ ਕੇ ਤੇਰੀ ਤ੍ਰਿਪਤੀ ਨਹੀਂ ਹੋਈ, ਮੈਂ ਤੇਰੀ ਆਰਤੀ ਨਹੀਂ ਆਰਤਾ ਕਰਾਂਗਾ। ਇਹ ਸੁਣ ਕੇ ਅੰਤਰਜਾਮੀ ਜੀ ਕਹਿਣ ਲੱਗੇ ਕਿ ਚੰਗਾ ਫਿਰ ਆਰਤਾ ਹੀ ਕਰ। ਤਾਂ ਭਗਤ ਧੰਨਾ ਜੀ ਨੇ ਇਹ ਪਾਵਨ ਸ਼ਬਦ ਉਚਾਰਨ ਕੀਤਾ, ਗੋਪਾਲ ਤੇਰਾ ਆਰਤਾ। ਹੇ ਗੋਪਾਲ, ਗੋ ਪ੍ਰਿਥਵੀ ਦੇ ਪਾਲ ਪਾਲਕ ਪਰਮੇਸ਼ਰ ਜੀ, ਹੋਰਨਾਂ ਭਗਤਾਂ ਨੇ ਤੁਹਾਡੀ ਆਰਤੀ ਕੀਤੀ ਹੈ, ਮੈਂ ਤਾਂ ਤੁਹਾਡਾ ਆਰਤਾ ਕਰਦਾ ਹਾਂ। ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ ਰਹਾਉ। ਹੇ ਪਰਮੇਸ਼ਰ ਜੀ, ਜਿਹੜੇ ਜਨ ਪੁਰਖ ਤੁਹਾਡੀ ਪ੍ਰੇਮਾ ਭਗਤੀ ਕਰਦੇ ਹਨ, ਉਹਨਾਂ ਦੇ ਤੂੰ ਸਾਰੇ ਕਾਜ ਭਾਵ ਕੰਮਾਂ ਕਾਰਾਂ ਨੂੰ ਸਵਾਰ ਦਿੰਦਾ। ਜਿਵੇਂ ਭਗਤ ਕਬੀਰ ਜੀ ਦਾ ਜਗ ਸੰਪੂਰਨ ਕੀਤਾ, ਨਾਮਦੇਵ ਜੀ ਦੀ ਛਪਰੀ ਬੰਨੀ ਆਦਿ। ਇਸ ਲਈ ਪਹਿਲਾਂ ਮੈਂ ਵੀ ਆਪ ਜੀ ਤੋਂ ਸਾਧੂਆਂ ਦੀ ਟਹਿਲ ਲਈ ਛਕਣ ਵਾਸਤੇ ਕੁਝ ਪਦਾਰਥ ਮੰਗਦਾ ਹਾਂ। ਰਹਾਉ। ਵਿਸਰਾਮ ਦੇ ਕੇ ਅੱਗੇ ਫਰਮਾਉਂਦੇ। ਫਿਰ ਪਰਮੇਸ਼ਰ ਜੀ ਕਹਿਣ ਲੱਗੇ ਕਿ ਤੂੰ ਕੀ ਮੰਗਦਾ ਹੈ? ਤਾਂ ਕਹਿਣ ਲੱਗੇ, ਦਾਲ ਸੀਧਾ ਮਾਂਗੋ ਘੀਓ, ਹਮਰਾ ਖੁਸ਼ੀ ਕਰੈ ਨਿਤ ਜੀਉ। ਹੇ ਪਰਮੇਸ਼ਰ ਜੀ, ਮੈਂ ਆਪ ਜੀ ਪਾਸੋਂ ਦਾਲ, ਸੀਧਾ ਰਸੋਈ ਵਿੱਚ ਪਕਾਉਣ ਵਾਲੀ ਰਸਦ, ਸੀਧਾ ਆਟਾ ਤੇ ਘਿਓ ਕਹੀਏ ਘੀ ਮੰਗਦਾ ਹਾਂ। ਪਰਮੇਸ਼ਰ ਨੇ ਕਿਹਾ, ਕਿੰਨਾ ਕੁ ਮੰਗਦਾ? ਤਾਂ ਭਗਤ ਜੀ ਕਹਿਣ ਲੱਗੇ, ਜਿਤਨਾ ਹਮਰਾ ਸਾਡਾ ਨਿਥਾ ਪ੍ਰਤੀ ਜੀ ਚਿੱਤ ਖੁਸ਼ ਕਰੇ, ਭਾਵ ਖੁਸ਼ੀ ਕਰੇ, ਉਤਨਾ ਅਸੀਂ ਆਪਣੇ ਤੋਂ ਆਪਣੇ ਤੇ ਸਾਧੂਆਂ ਦੀ ਟਹਿਲ ਕਰਨ ਲਈ ਖੁੱਲ੍ਹਾ ਹੀ ਚਾਹੁੰਦੇ ਹਾਂ। ਅਤੇ ਪਨੀਆ ਛਾਦਨ ਨੀਕਾ। ਆਏ ਗਏ ਮਹਾਤਮਾ ਦੇ ਚਰਨਾਂ ਵਿੱਚ ਪਹਿਨਣ ਲਈ ਪਨੀਆਂ ਜੁੱਤੀ ਤੇ ਆਰਾਮ ਕਰਨ ਵੇਲੇ ਉੱਪਰ ਲੈਣ ਲਈ ਨੀਕਾ ਚੰਗੇ ਛਾਦਨ ਬਸਤਰ ਵੀ ਮੰਗਦੇ ਹਾਂ ਅਤੇ ਅਨਾਜ ਮੱਗੋ ਸਤ ਸੀਕਾ। ਸੋ ਸੱਤ ਵਾਰੀ ਜਾਂ ਸੌ ਵਾਰੀ ਸੀਕਾ ਸਿਆੜ ਜ਼ਮੀਨ ਵਿੱਚੋਂ ਕੱਢ ਕੇ ਬੀਜਿਆ ਹੋਇਆ ਅਨਾਜ ਅੰਨ ਮੰਗਦਾ ਹਾਂ। ਇਹ ਅਨਾਜ ਐਸਾ ਲੇਸਦਾਰ ਮੰਨਿਆ ਜਾਂਦਾ ਕਿ ਜੇਕਰ ਉਸ ਅਨਾਜ ਦੇ ਆਟੇ ਗੁੰਨੇ ਵਿੱਚ ਕਾਂ ਚੁੰਝ ਪਾ ਕੇ ਕੱਢ ਨਹੀਂ ਸਕਦਾ, ਉਸ ਦੀ ਚੁੰਝ ਹੀ ਵਿੱਚ ਫਸ ਜਾਂਦੀ ਹੈ, ਇੰਨਾ ਲੇਸਦਾਰ ਮੰਨਿਆ ਹੈ। ਗਊ ਭੈਸ ਮੰਗੋ ਲਾਵੇਰੀ, ਇਕ ਤਾਜਨ ਤੁਰੀ ਚੰਗੇਰੀ। ਕਈ ਮਹਾਤਮਾ ਨੂੰ ਗਊ ਦਾ ਦੁੱਧ ਚੰਗਾ ਲੱਗਦਾ, ਕਈਆਂ ਨੂੰ ਮੱਝ ਦਾ। ਇਸ ਕਰਕੇ ਮੈਂ ਗਊ ਅਤੇ ਭੈਸ ਮੱਝ ਦੋਨੋਂ ਹੀ ਲਾਵੇਰੀ ਦੁੱਧ ਦੇਣ ਵਾਲੀਆਂ ਮੰਗਦਾ। ਇੱਕ ਚੰਗੀ ਨਸਲ ਦੀ ਤਾਜਨ ਤੁਰਕਾਨ ਅਰਬੀ ਘੋੜੀ ਵੀ ਆਏ ਗਏ ਮਹਾਤਮਾ ਦੀ ਸੇਵਾ ਲਈ ਮੰਗਦਾ। ਘਰ ਕੀ ਗੀਹਨ ਚੰਗੀ, ਜਨ ਧੰਨਾ ਲੇਵੈ ਮੰਗੀ। ਘਰ ਕੀ ਕਹੀਏ, ਘਰ ਦੀ ਸੰਭਾਲ ਤੇ ਮਹਾਤਮਾ ਜਨਾਂ ਦੀ ਵਾਸਤੇ ਲੰਗਰ ਪਕਾਉਣ ਵਾਸਤੇ ਜੋ ਚੰਗੀ ਭਲੇ ਭਾਵ ਮਿੱਠ ਬੋਲੜੇ ਸੁਭਾਅ ਵਾਲੀ ਗੀਹਨ ਘਰ ਵਾਲੀ ਇਸਤਰੀ ਹੋਵੇ, ਐਸੀ ਇਸਤਰੀ ਨਾ ਦੇਣੀ ਜੋ ਪਾਣੀ ਮੰਗਿਆਂ ਪੱਥਰ ਮਾਰੇ। ਦਸਮ ਪਾਤਸ਼ਾਹ ਫਰਮਾਉਂਦੇ ਹਨ, ਪਾਣੀ ਕੇ ਮੰਗਤ ਪਾਥਰ ਮਾਰਤ, ਨਾਰ ਕਿਦੋਂ ਕਰ ਨਾਹਰ ਆਨੀ। ਭਗਤ ਧੰਨਾ ਜੀ ਕਥਨ ਕਰਦੇ ਹਨ ਕਿ ਇਉਂ ਹੇ ਮਹਾਰਾਜ, ਮੈਂ ਆਪ ਜੀ ਦਾ ਜਨ ਦਾਸ ਤੁਹਾਡੇ ਕੋਲੋਂ ਇਹ ਪਦਾਰਥ ਮੰਗੀ ਮੰਗ ਹੀ ਲੈਂਦਾ ਹਾਂ, ਕਿਉਂਕਿ ਇਹਨਾਂ ਪਦਾਰਥਾਂ ਤੋਂ ਬਗੈਰ ਆਏ ਗਏ ਸਾਧੂ ਮਹਾਤਮਾ ਦੀ ਸੇਵਾ ਵੀ ਨਹੀਂ ਹੋ ਸਕਦੀ। ਸੋ ਇੱਥੋਂ ਤੱਕ ਸਾਧ ਸੰਗਤ ਜੀ ਧਨਾਸਰੀ ਰਾਗਣੀ ਦੀ ਸਮਾਪਤੀ ਹੋਈ ਹੈ। ਸੋ ਅੱਗੇ ਜੈਤਸਰੀ ਰਾਗ ਦੀ ਆਰੰਭਤਾ ਹੋ ਰਹੀ ਹੈ। ਆਓ ਸਤਿਗੁਰੂ ਕਿਰਪਾ ਕਰ ਰਹੇ ਹਨ। ਜੈਤਸਰੀ ਮਹੱਲਾ ਚੌਥਾ, ਘਰ ਪਹਿਲਾ ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਦੋਂ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਆਬਾਦ ਕੀਤਾ, ਉਸ ਵਕਤ ਕੁਝ ਗੁਰਮੁਖ ਜਨ ਸਤਿਗੁਰਾਂ ਦੇ ਸਨਮੁਖ ਆ ਕੇ ਬੇਨਤੀ ਕਰਨ ਲੱਗੇ ਕਿ ਸਤਿਗੁਰੂ ਪਰਮੇਸ਼ਰ ਜੀ ਦਾ ਨਾਮ ਕਿਵੇਂ ਹਿਰਦੇ ਵਿੱਚ ਵਸਦਾ ਹੈ, ਆਪ ਜੀ ਕਿਰਪਾ ਦ੍ਰਿਸ਼ਟੀ ਨਾਲ ਦੱਸਣਾ ਕਰੋ। ਤਾਂ ਸੁਣ ਕੇ ਸਤਿਗੁਰੂ ਜੀ ਜੈਤਸਰੀ ਰਾਗਣੀ ਵਿੱਚ ਘਰ ਪਹਿਲੇ ਸੁਰਤਾਲ ਵਿੱਚ ਪਹਿਲਾਂ ਮੰਗਲ ਕਰਦਿਆਂ ਚੌ ਪਦੇ ਚਾਰ ਪਦਿਆਂ ਵਾਲਾ ਸ਼ਬਦ ਉਚਾਰਨ ਕਰਦੇ ਹਨ। ਇੱਕ ਅਦਵੈਤ ਰੂਪ ਪਰਮੇਸ਼ਰ waheguru ਓੰਕਾਰ ਸਰਬ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਮੀਰੈ ਹੀਅਰੈ ਰਤਨ ਨਾਮ ਹਰ ਬਸਿਆ, ਗੁਰ ਹਾਥ ਧਰਿਓ ਮੇਰੈ ਮਾਥਾ। ਹੇ ਭਾਈ, ਜਦੋਂ ਪੂਰਨ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਅਮਰਦਾਸ ਸਾਹਿਬ ਜੀ ਮਹਾਰਾਜ ਜੀ ਨੇ ਮੇਰੇ ਅੰਤঃਕਰਨ ਰੂਪੀ ਮੱਥੇ ਉੱਤੇ ਕਿਰਪਾ ਰੂਪੀ ਹੱਥ ਧਰਿਆ, ਤਦ ਮੇਰੇ ਹਿਰਦੇ ਹੀਅਰੈ ਹਿਰਦੇ ਵਿੱਚ ਰਤਨ ਮਾਣਕ ਆਦਿ ਕੀਮਤੀ ਪੱਥਰ ਦੀ ਨਿਆਈ ਗਿਆਨ ਦਾ ਪ੍ਰਕਾਸ਼ ਕਰਨ ਵਾਲਾ, ਬ੍ਰਹਮ ਸਰੂਪ ਨੂੰ ਪ੍ਰਗਟ ਕਰਨ ਵਾਲਾ ਪਰਮੇਸ਼ਰ ਦਾ ਨਾਮ ਵਸ ਗਿਆ ਹੈ। ਜਨਮ ਜਨਮ ਕੇ ਕਿਲਬਿਖ ਦੁਖ ਉਤਰੇ, ਗੁਰ ਨਾਮ ਦਿਓ ਰਿਨ ਲਾਥਾ। ਗੁਰ ਸਤਿਗੁਰਾਂ ਨੇ ਐਸਾ ਪਰਮੇਸ਼ਰ ਦਾ ਅੰਮ੍ਰਿਤ ਨਾਮ ਦਿੱਤਾ, ਇਸ ਕਰਕੇ ਜਨਮਾਂ ਜਨਮਾਤਰਾਂ ਦੇ ਕਿਲਬਿਖ ਪਾਪ ਤੇ ਜੰਮਣ ਮਰਨ ਦਾ ਦੁੱਖ ਦੂਰ ਹੋ ਗਿਆ ਅਤੇ ਚਾਰ ਪ੍ਰਕਾਰ ਦੇ ਦੰਡਾਂ ਦਾ ਰਿਨ ਕਰਜ਼ਾ ਵੀ ਉਤਰ ਗਿਆ। ਉਹ ਕਿਹੜੇ ਹਨ ਚਾਰ ਪ੍ਰਕਾਰ ਦੇ ਦੰਡ? ਪਹਿਲਾ ਹੈ ਲੋਕ ਦੰਡ, ਲੋਕਾਂ ਨੇ ਕੋਈ ਦੰਡ ਲਾ ਦੇਣਾ। ਦੂਜਾ ਹੈ ਰਾਜ ਦੰਡ, ਰਾਜੇ ਦੁਆਰਾ ਦੰਡ ਮਿਲਣਾ। ਤੀਜਾ ਹੈ ਪਿੱਤਰ ਦੰਡ, ਪਿੱਤਰਾਂ ਦੀ ਕਰੋਪੀ ਹੋ ਜਾਣੀ ਕਿ ਮੇਰੇ ਸਰਾਧ ਕਰ, ਮੇਰੀ ਮਟੀ ਬਣਾ, ਭਾਵ ਸਮਾਧ ਬਣਾ। ਤਾਂ ਹੀ ਤਾਂ ਥਾਂ ਪਰ ਥਾਂ ਸਮਾਧਾਂ ਤੇ ਮੜੀਆਂ ਬਣੀਆਂ ਹੋਈਆਂ ਹਨ। ਸੋ ਚੌਥਾ ਹੈ ਦੇਵ ਦੰਡ, ਇਹ ਕਿਸੇ ਦੇਵਤੇ ਦੀ ਕਰੋਪੀ ਹੋ ਜਾਣੀ। ਮੇਰੇ ਮਨ ਭਜ ਰਾਮ ਨਾਮ ਸਭ ਅਰਥਾ। ਹੇ ਮੇਰੇ ਪਿਆਰੇ ਮਨਾ, ਰਾਮ ਪਰਮੇਸ਼ਰ ਦੇ ਨਾਮ ਨੂੰ ਭਜ ਸਿਮਰਨਾ ਕਰ। ਭਜ ਅੱਖਰ ਪੋਲਾ ਬੋਲਣਾ ਹੈ, ਭੱਜ ਨਹੀਂ ਕਹਿਣਾ, ਭਜ, ਜਿਸ ਨਾਲ ਤੈਨੂੰ ਸਾਰੇ ਧਰਮ ਅਰਥ ਕਾਮ ਮੋਖ ਆਦ ਅਰਥਾ ਹੁੰਦਾ ਪਦਾਰਥ ਪ੍ਰਾਪਤ ਹੋ ਜਾਣਗੇ। ਗੁਰ ਪੂਰੈ ਹਰ ਨਾਮ ਦ੍ਰਿੜਾਇਆ, ਬਿਨ ਨਾਵੈ ਜੀਵਨ ਬਿਰਥਾ ਰਹਾਉ। ਪੂਰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ, ਸ੍ਰੀ ਗੁਰੂ ਅੰਗਦ ਦੇਵ ਜੀ ਤੇ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਨੇ ਸਾਨੂੰ ਪਰਮੇਸ਼ਰ ਦਾ ਨਾਮ ਹਿਰਦੇ ਵਿੱਚ ਦ੍ਰਿੜਾਇਆ, ਪੱਕਾ ਕਰਾ ਦਿੱਤਾ ਹੈ, ਕਿਉਂਕਿ ਨਾਵੈ ਨਾਮ ਜਪਣ ਤੋਂ ਬਗੈਰ ਮਨੁੱਖਾ ਜੀਵਨ ਬੇਅਰਥ ਹੀ ਜਾਂਦਾ ਹੈ। ਜੋ ਨਾਮ ਨਹੀਂ ਜਪਦੇ, ਉਹਨਾਂ ਦਾ ਜੀਵਨ ਨਾਮ ਤੋਂ ਬਗੈਰ ਬੇਅਰਥ ਹੀ ਚਲਾ ਜਾਂਦਾ ਹੈ। ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰ ਰਹੇ ਹਨ। ਬਿਨ ਗੁਰ ਮੂੜ ਭਏ ਹੈ ਮਨਮੁਖ, ਤੇ ਮੋਹ ਮਾਇਆ ਨਿਤ ਫਾਥਾ। ਗੁਰ ਸਤਿਗੁਰਾਂ ਦੇ ਉਪਦੇਸ਼ ਧਾਰਨ ਤੋਂ ਬਗੈਰ ਮਨਮੁਖ ਲੋਕ ਸਤ ਸ਼ਾਸਤਰ ਦੀ ਗਿਆਤ ਤੋਂ ਰਹਿਤ ਮੂੜ ਬੇਸਮਝ ਹੋ ਰਹੇ ਆ ਅਤੇ ਉਹ ਮਨਮੁਖ ਪੁਰਖ ਨਿਤਾ ਪ੍ਰਤੀ ਭਾਵ ਰਾਤ ਦਿਨੇ ਮਾਇਆ ਦੇ ਮੋਹ ਵਿੱਚ ਹੀ ਫਾਥਾ ਫਸੇ ਰਹਿੰਦੇ ਆ। ਤਿਨ ਸਾਧੂ ਚਰਨ ਨ ਸੇਵੇ ਕਬਹੂ, ਤਿਨ ਸਭ ਜਨਮ ਅਕਾਥਾ। ਉਹਨਾਂ ਮਨਮੁਖ ਪੁਰਖਾਂ ਨੇ ਕਦੀ ਵੀ ਸਾਧੂ ਸ੍ਰੇਸ਼ਟ ਗੁਰਾਂ ਦੇ ਚਰਨਾਂ ਕਮਲਾਂ ਦਾ ਸੇਵਨ ਪੂਜਨ ਨਹੀਂ ਕੀਤਾ, ਜਿਸ ਕਰਕੇ ਉਹਨਾਂ ਦਾ ਸਾਰਾ ਹੀ ਮਨੁੱਖਾ ਜਨਮ ਗੁਜ਼ਾਰਿਆ ਅਕਾਥਾ ਨਿਸਫਲ ਗਿਆ ਹੈ। ਜਿਨ ਸਾਧੂ ਚਰਨ ਸਾਧ ਪਗ ਸੇਵੇ, ਤਿਨ ਸਫਲਿਓ ਜਨਮ ਸਨਾਥਾ। ਜਿਨ੍ਹਾਂ ਗੁਰਮੁਖ ਜਨਾਂ ਨੇ ਸਾਧੂ ਸ੍ਰੇਸ਼ਟ ਸਤਿਗੁਰਾਂ ਦੇ ਚਰਨਾਂ ਕਮਲਾਂ ਨੂੰ ਪਰਸਿਆ ਹੈ ਤੇ ਸ੍ਰੇਸ਼ਟ ਪਗ ਚਰਨ ਕਮਲਾਂ ਦਾ ਸੇਵਨ ਕੀਤਾ ਹੈ, ਉਹਨਾਂ ਦਾ ਮਨੁੱਖਾ ਜਨਮ ਸਫਲਾ ਹੈ, ਕਿਉਂਕਿ ਉਹ ਸਨਾਥਾ ਮਾਲਕ ਪਰਮੇਸ਼ਰ ਦੇ ਸੇਵਕ ਹਨ। ਉਹਨਾਂ ਦੀ ਸੰਗਤ ਕਰਨ ਵਾਲੇ ਵੀ ਸਨਾਥਾ ਕਲਿਆਣਤਾ ਦੇ ਸਹਿਤ ਹੁੰਦੇ ਆ। ਮੋਕੋ ਕੀਜੈ ਦਾਸ ਦਾਸ ਦਾਸਨ ਕੋ, ਹਰ ਦਇਆ ਧਾਰ ਜਗਨਨਾਥਾ। ਹੇ ਜਗਨਨਾਥਾ, ਜਗਨ ਜਗਤ ਦੇ ਨਾਥਾ ਸੁਆਮੀ, ਹਰ ਪਰਮੇਸ਼ਰ ਜੀ, ਆਪ ਜੀ ਦਇਆ ਮਿਹਰ ਦੀ ਦ੍ਰਿਸ਼ਟੀ ਧਾਰਨ ਕਰੋ। ਜੋ ਆਪ ਜੀ ਦੇ ਮਨ ਬਾਣੀ ਸਰੀਰ ਕਰਕੇ ਦਾਸ ਸੇਵਕ ਹਨ, ਉਹਨਾਂ ਦਾਸ ਸੇਵਕਾਂ ਕੋ ਹੁੰਦਾ ਦਾ ਮੋਕੋ ਮੈਨੂੰ ਵੀ ਮਨ ਬਾਣੀ ਸਰੀਰ ਕਰਕੇ ਦਾਸਨ ਸੇਵਕ ਬਣਾਉਣਾ ਕਰੋ। ਹਮ ਅੰਧਲੇ ਗਿਆਨਹੀਨ ਅਗਿਆਨੀ, ਕਿਉ ਚਾਲੈ ਕਿਉ ਚਾਲੈ ਮਾਰਗ ਪੰਥਾ। ਹਮ ਅਸੀਂ ਅਗਿਆਨੀ ਜੀਵ ਮਨ ਬੁੱਧ ਰੂਪੀ ਨੇਤਰਾਂ ਵਿੱਚ ਵਿਚਾਰ ਰੂਪੀ ਨਿਗਾਹ ਨਾ ਹੋਣ ਕਾਰਨ ਗੁਰਾਂ ਸਰੂਪ ਦੇ ਗਿਆਨ ਤੋਂ ਹੀਣੇ ਅੰਧਲੇ ਅੰਨੇ ਹੋ ਰਹੇ। ਤੁਹਾਡੀ ਕਿਰਪਾ ਤੋਂ ਬਗੈਰ ਦੁਨੀਆਂ ਦੇ ਮਾਰਗ ਜਮ ਮਾਰਗ ਨੂੰ ਛੱਡ ਕੇ ਗੁਰੂ ਦੀ ਸਿੱਖੀ ਦੇ ਪੰਥਾ ਰਸਤੇ ਵਿੱਚ ਕਿਵੇਂ ਚੱਲ ਸਕਦੇ ਹਾਂ? ਭਗਤੀ ਦੇ ਮਾਰਗ ਤੇ ਕਿਸ ਪ੍ਰਕਾਰ ਚੱਲ ਸਕਦੇ ਹਾਂ, ਜਿਸ ਦਾ ਗਿਆਨ ਰੂਪੀ ਪੈਂਡਾ ਹੈ। ਹਮ ਅੰਧਲੇ ਕਉ ਗੁਰ ਅੰਚਲ ਦੀਜੈ, ਜਨ ਨਾਨਕ ਚੱਲਹਿ ਮਿਲੰਥਾ। ਸਤਿਗੁਰੂ ਜੀ ਉਚਾਰਨ ਕਰਦੇ ਹਨ ਕਿ ਹਮ ਸਾਨੂੰ ਮਨ ਬੁੱਧ ਰੂਪੀ ਨੇਤਰਾਂ ਵਿੱਚ ਵਿਚਾਰ ਰੂਪੀ ਨਿਗਾਹ ਤੋਂ ਹੀਣੇ ਅੰਨੇ ਜੀਵਾਂ ਨੂੰ ਗੁਰ ਉਪਦੇਸ਼ ਰੂਪੀ ਗੁਰਾਂ ਦੀ ਸ਼ਰਨ ਪੈਣ ਰੂਪੀ ਸਿੱਖ ਸੰਗਤ ਰੂਪੀ ਭਗਤੀ ਰੂਪੀ ਅੰਚਲ ਪੱਲਾ ਫੜ ਦਿਓ, ਭਾਵ ਫੜਾ ਦਿਓ, ਕਿਉਂਕਿ ਅਸੀਂ ਵੀ ਅੰਤਰਮੁਖ ਬਿਰਤੀ ਕਰਕੇ ਸਿਮਰਨ ਦੇ ਪ੍ਰਤਾਪ ਨਾਲ ਗੁਰਾਂ ਦੇ ਪਿਆਰੇ ਗੁਰਮੁਖ ਜਨਾਂ ਨਾਲ ਮਿਲੰਥਾ ਮਿਲ ਕੇ ਤੇਰੇ ਸੱਚਖੰਡ ਸਰੂਪ ਰੂਪੀ ਘਰ ਵੱਲ ਨੂੰ ਚੱਲੈ ਚੱਲਣਾ ਕਰੀਏ। Waheguru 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 Waheguru. Waheguru ji ਕਾ Khalsa, waheguru ਜੀ ਕੀ ਫਤਿਹ।